ਮੋਹਾਲੀ ਦੇ ਵਿੱਚ ਉਸ ਵੇਲੇ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ, ਜਦੋਂ ਇੱਕ 31 ਸਾਲਾ ਨੌਜਵਾਨ ਲੜਕੀ ਦਾ ਸ਼ਰੇਆਮ ਕਿਰਪਾਨਾਂ ਨਾਲ ਵੱਢ ਕੇ ਕਤਲ ਕਰ ਦਿੱਤਾ ਹੈ ਅਤੇ ਇਹ ਸਾਰੀ ਖੌਫਨਾਕ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਤਸਵੀਰਾਂ ਦੇਖ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਅਤੇ ਕੁੜੀ ਨੂੰ ਲੱਥ-ਪੱਥ ਖੂਨ ਦੇ ਨਾਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਇਸ ਮ੍ਰਿਤਕ ਲੜਕੀ ਦਾ ਭਰਾ ਮੀਡੀਆ ਦੇ ਸਾਹਮਣੇ ਆਇਆ, ਜਿਸ ਨੇ ਇਸ ਪੂਰੀ ਦਿਲ ਦਹਿਲਾਉਣ ਵਾਲੀ ਘਟਨਾ ਦੇ ਉੱਤੇ ਆਪਣਾ ਬਿਆਨ ਦਿੱਤਾ ਹੈ। ਆਓ ਸੁਣਦੇ
ਭਾਈ, ਕੀ ਨਾਮ ਜੀ?
ਮੇਰਾ ਨਾਮ ਧਰਮਪ੍ਰੀਤ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਫਤਿਹਪੁਰ ਜੱਟਾਂ ਤੋਂ।
ਸਰ, ਜਿਹੜਾ ਰਾਤ ਸਵੇਰੇ ਹਾਦਸਾ ਹੋਇਆ, ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ?
ਸਾਨੂੰ 8:30 ਵਜੇ ਫੋਨ ਆਇਆ ਜੀ ਉਰੇ ਤੇ ਮੈਨੇਜਰ ਦਾ ਫੋਨ ਆਇਆ ਵੀ ਤੁਹਾਡੀ ਕੁੜੀ ਵੀ ਐਮਰਜੈਂਸੀ ਦਾਖਲ ਕੀਤੀ ਵਿਸ਼ੇ ਤੇ ਜੀ। ਫਿਰ ਮੈਂ ਉਰੇ ਪਹੁੰਚਿਆ, ਜਦ ਨੂੰ ਪਤਾ ਲੱਗਿਆ ਵੀ ਇਹਦੇ ਕਿਰਪਾਨਾਂ ਨਾਲ ਹਮਲਾ ਹੋਇਆ ਜੀ। ਇਹਨਾਂ ਵੀਡੀਓ ਵੀ ਤੁਸੀਂ ਪਾਈ ਹੋਣੀ ਹੈ, ਦੇਖੀ ਹੋਣੀ ਹੈ, ਆਈ ਹੋਣੀ ਹੈ ਜੀ। ਹੁਣ ਮੌਕੇ 'ਤੇ ਪਤਾ ਨਹੀਂ ਕਿਹਨੇ ਕਰਿਆ ਜੀ, ਇਹ ਸਾਨੂੰ ਪਤਾ ਨਹੀਂ। 8 7 9 ਸਾਲ ਹੋ ਗਏ ਕੁੜੀ ਕੰਮ ਕਰਦੇ ਲਗਾਤਾਰ ਇੱਥੇ।
ਜਾਂ ਕੁੜੀ ਨੇ ਕਦੀ ਕੋਈ
ਕੋਈ ਕੰਪਲੇਂਟ ਨਹੀਂ। ਸਵੇਰੇ ਕੰਮ ਕਰਕੇ ਘਰ ਤੋਂ ਡੈਡੀ ਚਾੜ ਕੇ ਆਇਆ ਬਸ ਵੀ ਹਾਂ ਚੱਲੀਏ, ਕੋਈ ਇਹੋ ਜਿਹੀ ਗੱਲ ਹੋਵੇ ਤਾਂ ਵੀ ਜਾ।
ਤੇ ਇਹ ਕੱਲੀ ਕੱਲੀ
ਕਿ ਨਹੀਂ, ਸਿਸਟਰ ਵੀ ਹੈਗੇ, ਇੱਕ ਬ੍ਰਦਰ ਬਾਹਰ ਗਿਆ ਵਾ ਜੀ, ਬਾਹਰ ਭੇਜਿਆ ਹੁਣ 5-6 ਮਹੀਨੇ ਹੋ ਗਏ, ਥੋੜਾ ਟਾਈਮ ਹੋ ਗਿਆ।
ਕਿੰਨੀ ਕੁ ਉਮਰ ਸੀ?
ਕੁੜੀ ਦੀ ਉਮਰ 30 31 ਸਾਲ ਦੀ, 31 ਕੁ ਸਾਲ ਦੀ ਉਮਰ ਹੈ ਸਾਰੀ ਜੀ। ਮੇਰੇ ਤੇ ਵੱਡੀ ਆ ਥੋੜੀ ਜਿਹੀ। ਪ੍ਰਸ਼ਾਸਨ ਇਸ ਟਾਈਮ ਚੱਲ ਰਿਹਾ, ਦੇਖਦੇ ਪ੍ਰਸ਼ਾਸਨ ਇਹ ਕੁਝ ਨਹੀਂ ਕਰ ਰਿਹਾ ਜੀ, ਨਾ ਕੋਈ ਆ ਰਿਹਾ ਹੈ। ਪੁਲਿਸ ਵਾਲੇ ਕੰਪਲੇਂਟ ਇਹ ਕਰ ਰਹੇ ਆ ਜੀ। ਨਹੀਂ ਬੈਠੇ ਆ ਜੀ, ਅਸੀਂ ਬੈਠੇ ਇੱਥੇ ਪਈ ਆ ਜੀ, ਦੇਖਦੇ ਹਾਂ ਹੁਣ ਕਿਆ ਬਣਦਾ ਜੀ।
ਖੈਰ, ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਦੇ ਦਿੱਤੀ ਹੈ। ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Bureau report, Akhandlok.